ਚੇਤਨਾ ਮਾਰਚ ਸ਼ੁਰੂ ਕੀਤਾ ਹੈ, 12,000 ਤੋਂ ਵੱਧ ਪਿੰਡਾਂ ਦੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ। ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ? ਕਿਹੜੇ ਕਿਹੜੀਆਂ ਲੋਕਾਂ ਦੇ ਹੱਕ ਨੇ ਜਿਹੜੇ ਲੋਕ ਪਛਾਣ ਨਹੀਂ ਪਾ ਰਹੇ?
ਅੱਜ ਪਿੰਡ ਧੜੇਬੰਦੀ ਦਾ ਸ਼ਿਕਾਰ ਹੋ ਗਿਆ, ਉਹਨੂੰ ਕਿਉਂ, ਉਹਨੂੰ ਪਤਾ ਹੀ ਨਹੀਂ ਕਿ ਮੈਂ ਆਪਣੇ ਪਿੰਡ ਵਾਸਤੇ ਕੀ ਕਰਨਾ।
ਇਹ ਧੜੇਬੰਦੀਆਂ ਬਣੀਆਂ ਕਿਉਂ ਨੇ? ਕਾਰਨ ਕਿਆ ਲੱਗਦਾ ਕਿ ਘਾਟ ਕਿੱਥੇ ਰਹਿ ਗਈ ਹੈ? ਸਾਡੇ ਲੋਕਾਂ 'ਚ ਰਹਿ ਗਈ ਹੈ ਜਾਂ ਲੀਡਰਾਂ ਨੇ, ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਨੇ ਪਾੜ ਪਾਤੇ ਪਿੰਡਾਂ ਦੇ ਵਿੱਚ ਆਣ ਕੇ, ਭਾਈ ਭਾਈ ਨੂੰ ਪਾਰਟੀ ਵਿੱਚ ਵੰਡਤਾ?
ਜਿਹੜਾ ਸਿਆਸਤਦਾਨ ਹੁੰਦਾ ਨਾ, ਉਹਦੇ ਕੋਲ ਇੱਕੋ ਸੋਚ ਹੈ, ਜਿੰਨੇ ਪਾੜ ਕੇ ਰੱਖੋਗੇ, ਓਨੀ ਉਹਦਾ ਧੜਾ ਮਜ਼ਬੂਤ ਹੋਏਗਾ ਕੰਮ ਕਰਨਾ।
ਅੱਛਾ, ਜਿਸ ਤਰੀਕੇ ਨਾਲ ਪਹਿਲਾਂ ਪਿੰਡਾਂ ਦੇ ਵਿੱਚ ਹੀ ਫੈਸਲੇ ਹੋ ਜਾਂਦੇ ਸੀ, ਕੋਈ ਲੜਾਈ ਝਗੜੇ ਦਾ, ਕੋਈ ਪਿੰਡ ਦੇ ਵਿੱਚ ਕੋਈ ਮਸਲਾ ਹੋ ਗਿਆ, ਪਰ ਹੁਣ ਛੋਟੀ ਛੋਟੀ ਗੱਲ ਪਿੱਛੇ ਥਾਣੇ ਨੂੰ ਭੱਜਦੇ ਨੇ ਲੋਕ।
ਨਹੀਂ, ਅਗਰ ਪਿੰਡ ਵਾਲੇ ਜਾਗ ਜਾਣ ਤੇ ਅਸੀਂ ਹਦਾਇਤੀ ਤੌਰ ਤੇ ਕਹਿ ਸਕਦੇ ਹਾਂ, ਸਾਡੇ ਪਿੰਡ ਕਿਸੇ ਪੁਲਿਸ ਵਾਲਾ ਬੰਦਾ ਵੜ ਨਹੀਂ ਸਕਦਾ। ਅਸੀਂ ਉਹਨਾਂ ਦਾ ਦਾਖਲੇ ਤੇ ਪਾਬੰਦੀ ਲਾ ਸਕਦੇ ਹਾਂ।
ਲੀਡਰ ਅੱਜ ਕੱਲ੍ਹ ਆਣ ਕੇ ਪਿੰਡਾਂ ਦੇ ਵਿੱਚ ਕਈ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਅਗਰ ਤੁਸੀਂ ਸਵਾਲ ਪੁੱਛਦੇ ਹੋ ਤਾਂ ਇਹਨਾਂ ਦਾ ਨਾਮ ਲਿਖੋ ਬਈ, ਨਾਲ ਦੀ ਨਾਲ ਪੀਏ ਨੂੰ ਕਹਿੰਦੇ ਕਿ ਨਾਮ ਲਿਖੋ ਜਿਹੜਾ ਬੰਦਾ ਸਵਾਲ ਪੁੱਛ ਰਿਹਾ ਹੈ, ਤਾਂ ਟਾਰਗੇਟ ਕੀਤਾ ਜਾਂਦਾ ਉਹਨਾਂ ਨੂੰ, ਉਹਨਾਂ ਦੇ ਉੱਤੇ ਪਰਚੇ ਪਾਏ ਜਾਂਦੇ ਨੇ। ਉਹਨਾਂ ਤੋਂ ਕਿਵੇਂ ਬਚਾਅ ਹੋ ਸਕਦਾ ਨੌਜਵਾਨਾਂ ਦਾ?
ਨੌਜਵਾਨ ਜਥੇਬੰਦ ਕਰਨਾ ਪਏਗਾ। ਮੰਨ ਲਓ ਆਪਣੀ ਜਥੇਬੰਦੀ ਹੈ, ਇਹਦਾ ਇੱਕ ਯੂਥ ਵਿੰਗ ਬਣਾ ਦਿਓ। ਜਦੋਂ ਤੁਹਾਡੇ ਵੱਡਿਆਂ ਦੇ ਉੱਤੇ ਛਤਰ ਛਾਇਆ ਮਿਲ ਜਾਏਗੀ, ਉਹ ਸਵਾਲ ਪੁੱਛਣਗੇ, ਅਸੀਂ ਮਗਰਲੇ ਪਾਸੇ ਉਹਨਾਂ ਨੌਜਵਾਨਾਂ ਦੀ ਪਿੱਠ ਤੇ ਖਲੋਤੇ ਹਾਂ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ, ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਪਿੰਡ ਬਚਾਓ ਪੰਜਾਬ ਬਚਾਓ ਗ੍ਰਾਮ ਸਭਾ ਚੇਤਨਾ ਮਾਰਚ ਜਿਹੜਾ ਕੱਢਿਆ ਜਾ ਰਿਹਾ, ਇਸ ਨੂੰ ਲੈ ਕੇ ਚੱਪੜਚਿੜੀ ਤੋਂ ਇਹ ਸ਼ੁਰੂ ਹੋਇਆ। ਉਹੀ ਚੱਪੜਚਿੜੀ ਜਿੱਥੇ ਕਿ ਬੰਦਾ ਸਿੰਘ ਬਹਾਦਰ ਵੱਲੋਂ ਲੋਕਾਂ ਨੂੰ ਜ਼ਮੀਨਾਂ ਦੇ ਹੱਕ ਦਿੱਤੇ ਗਏ ਸੀ, ਉਸੇ ਨੂੰ ਲੈ ਕੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਤੇ ਬੁੱਧੀਜੀਵੀ ਇਕੱਠੇ ਹੋ ਕੇ ਇੱਕ ਚੇਤਨਾ ਮਾਰਚ ਪੂਰੇ ਪੰਜਾਬ ਦੇ 12,000 ਤੋਂ ਵੱਧ ਪਿੰਡਾਂ ਦੇ ਵਿੱਚ ਜਾ ਕੇ ਇਹ ਲੋਕਾਂ ਨੂੰ ਜਾਗਰੂਕ ਕਰਨਗੇ। ਤਾਂ ਭਾਈ ਸਾਹਿਬ ਸਾਡੇ ਗਿਆਨੀ ਸਾਹਿਬ ਸਾਡੇ ਨਾਲ ਨੇ। ਗਿਆਨੀ ਜੀ, ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਸ਼ੁਰੂ ਕੀਤੀ ਜਥੇਦਾਰ ਸਾਹਿਬ ਇਹ ਮੁਹਿੰਮ ਕਿ ਚੇਤਨਾ ਮਾਰਚ ਸ਼ੁਰੂ ਕੀਤਾ ਹੈ, 12,000 ਤੋਂ ਵੱਧ ਪਿੰਡਾਂ ਦੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ? ਕਿਹੜੇ ਕਿਹੜੀਆਂ ਲੋਕਾਂ ਦੇ ਹੱਕ ਨੇ ਜਿਹੜੇ ਲੋਕ ਪਛਾਣ ਨਹੀਂ ਪਾ ਰਹੇ, ਗ੍ਰਾਮ ਸਭਾ ਦੇ ਬੁਲਾਉਣ ਤਰੀਕੇ ਨਾਲ ਵੀ, ਹੋਰ ਵੀ ਹੱਕ ਕਿਹੜੇ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਗੁਰੂਆਂ ਦਾ ਪੰਜਾਬ ਹੈ, ਸ਼ਬਦ ਗੁਰੂ ਦੀ ਚੇਤਨਾ ਧਰਤੀ ਹੈ। ਇੱਥੇ ਸਾਡੇ ਗੁਰਦੇਵ ਜੀ ਨੇ ਜਬ ਲਗ ਦੁਨੀਆ ਰਹੀਐ ਨਾਨਕ ਕੇ ਸੁਣੀਐ ਕਿਛ ਕਹੀਐ ਦੀ ਗੱਲ ਕੀਤੀ ਹੈ। ਅਸੀਂ ਅੱਜ ਦੇਖਦੇ ਹਾਂ ਕਿ ਪੰਜਾਬ ਦੇ ਪਿੰਡ ਦਾ ਪਛੜ ਜਾਣ ਦਾ ਮੂਲ ਕਾਰਨ ਹੈ ਕਿ ਪਿੰਡਾਂ ਵਿੱਚ ਜਿਹੜੀ ਚੇਤਨਾ ਚਾਹੀਦੀ ਸੀ, ਪਿੰਡ ਦੇ ਲੋਕਾਂ ਨੂੰ ਪਿੰਡ ਬਾਰੇ ਲਗਾਓ ਚਾਹੀਦਾ ਸੀ, ਉਹ ਆਹਿਸਤਾ ਆਹਿਸਤਾ ਕਰਕੇ ਖਤਮ ਕਰ ਦਿੱਤਾ ਗਿਆ। ਅੱਜ ਪਿੰਡ ਧੜੇਬੰਦੀ ਦਾ ਸ਼ਿਕਾਰ ਹੋ ਗਏ। ਉਹਨੂੰ ਕਿਉਂ, ਉਹਨੂੰ ਪਤਾ ਹੀ ਨਹੀਂ ਕਿ ਮੈਂ ਆਪਣੇ ਪਿੰਡ ਵਾਸਤੇ ਕੀ ਕਰਨਾ ਹੈ। ਇਹ ਜਿਹੜਾ ਚੇਤਨਾ ਕਾਫਲਾ ਹੈ, ਇਹ ਜਿਹੜੀ ਬੁਨਿਆਦੀ ਸੰਸਥਾ ਜਿਹੜੀ ਸਾਡੀ ਹੈ ਪਿੰਡ ਦੀ ਹੈ, ਮੂਲ ਇਕਾਈ, ਜਿਹਨੂੰ ਗ੍ਰਾਮ ਸਭਾ ਕਹਿੰਦੇ, ਹਰ ਪਿੰਡ ਦਾ ਵੋਟਰ ਉਹਦਾ ਮੈਂਬਰ ਹੈ, ਉਹਨੂੰ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ ਹੈ। ਤੇ ਉਹਦੀ ਜਿਹੜੀ ਭੂਮਿਕਾ ਹੈ, ਸੰਵਿਧਾਨਕ ਤੌਰ ਤੇ ਬਹੁਤ ਵੱਡੀ ਹੈ, ਉਹਦੀ ਤਾਕਤ ਵੀ ਬਹੁਤ ਵੱਡੀ ਹੈ, ਪਰ ਉਹਦੇ ਬਾਰੇ ਕੋਈ ਪਿੰਡ ਦਾ ਵਾਸੀ ਜਾਣਦਾ ਹੀ ਨਹੀਂ। ਜਿਹਨੂੰ ਸਰਪੰਚ ਬਣਾਉਂਦੇ ਉਹ ਵੀ ਨਹੀਂ ਜਾਣਦਾ, ਜਿਹਨੂੰ ਮੈਂਬਰ ਬਣਾਉਂਦੇ ਉਹ ਵੀ ਨਹੀਂ ਜਾਣਦਾ, ਨਾ ਹੀ ਕੋਈ ਰਾਜਨੀਤਿਕ ਧਿਰ ਇਹ ਅੱਜ ਤੱਕ ਦੱਸਣ ਦੇ ਲਈ ਇਸ ਪਾਸੇ ਮੂੰਹ ਕਰਕੇ ਅੱਗੇ ਆਈਏ। ਇਹ ਪਿੰਡ ਬਚਾਓ ਪੰਜਾਬ ਬਚਾਓ ਜਿਹੜਾ ਸਾਡਾ ਮਹਾਜ ਹੈ, ਇਹਨੇ ਪਹਿਲਾਂ ਵੀ 94 ਦਿਨ ਪੂਰਾ ਪੰਜਾਬ ਘੁੰਮ ਕੇ ਉਹਦੇ ਅਸੀਂ ਹੋਰ ਵੀ ਮੁੱਦੇ ਨਾਲ ਲੈ ਕੇ ਕੰਮ ਕੀਤਾ ਸੀ, ਪਰ ਹੁਣ ਇਹ ਚੋਣਾਂ ਅੱਗੇ ਰੱਖ ਕੇ ਕੇਵਲ ਚਾਰ ਪੰਜ ਗੱਲਾਂ ਦੇ ਉੱਤੇ ਕੇਂਦਰ ਤੋਂ ਕੇ ਕੰਮ ਕਰ ਰਹੇ ਹਾਂ। ਪਹਿਲਾਂ ਮਨਰੇਗਾ, ਮਨਰੇਗਾ ਸਾਡਾ ਅਸੂਲ ਕਾਨੂੰਨ ਹੈ, ਉਹਨੂੰ ਲਾਗੂ ਕਰਨ ਵਾਸਤੇ ਕਿਵੇਂ ਲਾਗੂ ਹੋ ਸਕਦਾ ਹੈ। ਗ੍ਰਾਮ ਸਭਾ ਸਾਡੀ ਪਾਰਲੀਮੈਂਟ ਹੈ, ਇਹ ਤੋਂ ਬਗੈਰ ਪਿੰਡ ਦਾ ਵਿਕਾਸ ਲਈ ਕੋਈ ਬਜਟ ਨਹੀਂ ਬਣ ਸਕਦਾ, ਕੋਈ ਫੈਸਲਾ ਨਹੀਂ ਹੋ ਸਕਦਾ। ਇਹ ਸਮਝਾ ਦਈਏ ਕਿ ਇਹਨੂੰ ਲਾਗੂ ਕਰੋ, ਇਹਦੇ ਅਮਲ ਵਿੱਚ ਲੈ ਕੇ ਆਈਏ। ਨਸ਼ਾ ਮੁਕਤ ਪੰਚਾਇਤ, ਧੜਾ ਮੁਕਤ ਪੰਚਾਇਤ, ਸਰਬਸੰਮਤੀ ਦੀ ਪੰਚਾਇਤ, ਇਹ ਅਸੀਂ ਹੋਕਾ ਦਿੰਦੇ ਤੁਰੇ ਜਾ ਰਹੇ ਹਾਂ ਤਾਂ ਕਿ ਪਿੰਡ ਦੇ ਲੋਕੀ ਜਾਗਰੂਕ ਹੋਣ ਤੇ ਆਪਣੀਆਂ ਪੰਚਾਇਤਾਂ ਆਪ ਬਣਾ ਕੇ ਬਾਹਰੀ ਦਖਲ ਅੰਦਾਜ਼ੀ ਜਿਹੜੀ ਹੈ ਉਹਨੂੰ ਖਤਮ ਕਰਨ।
ਧੜੇਬੰਦੀਆਂ ਬਣੀਆਂ ਕਿਉਂ ਨੇ? ਕਿਉਂ, ਕਾਰਨ ਕਿਆ ਲੱਗਦਾ ਕਿ ਘਾਟ ਕਿੱਥੇ ਰਹਿ ਗਈ ਹੈ? ਸਾਡੇ ਲੋਕਾਂ 'ਚ ਰਹਿ ਗਈ ਹੈ ਜਾਂ ਲੀਡਰਾਂ ਨੇ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਨੇ ਪਾੜ ਪਾਤੇ ਪਿੰਡਾਂ ਦੇ ਵਿੱਚ ਆਣ ਕੇ, ਭਾਈ ਭਾਈ ਨੂੰ ਪਾਰਟੀ ਦੇ ਵਿੱਚ ਵੰਡਤਾ?
ਜਿਹੜਾ ਸਿਆਸਤਦਾਨ ਹੁੰਦਾ ਨਾ, ਉਹਦੇ ਕੋਲ ਇੱਕੋ ਸੋਚ ਹੈ, ਜਿੰਨੇ ਪਾੜ ਕੇ ਰੱਖੋਗੇ ਓਨੀ ਉਹਦਾ ਧੜਾ ਮਜ਼ਬੂਤ ਹੋਏਗਾ।
ਉਹਨਾਂ ਰਾਜ ਕਰੋ।
ਉਹ ਆਪਣੇ ਧੜੇ ਨਾਲ ਚੱਲਦੇ ਨੇ, ਧੜੇ ਲਈ ਜਿਉਂਦੇ ਨੇ, ਧੜੇ ਲਈ ਕੰਮ ਕਰਦੇ ਨੇ। ਧੜਾ ਹੀ ਮਾਰਦਾ ਹੈ। ਹਾਂਜੀ, ਹਮਰਾ ਧੜਾ ਰਹਾ ਨਾ ਕੋਊ। ਇਹ ਸਾਡੇ ਗੁਰੂ ਰਾਮਦਾਸ ਜੀ ਦੇ ਬਚਨ ਹੈ, ਸਾਡਾ ਧੜਾ ਧਰਮ ਹੈ। ਅਸੀਂ ਗਿਆਨ ਦੇ ਧੜੇ ਨਾਲ ਖੜ੍ਹੇ ਹੋਣਾ ਸੀ, ਵਿਚਾਰ ਦੇ ਧੜੇ ਨਾਲ ਖੜ੍ਹੇ ਹੋਣਾ ਸੀ। ਅੱਜ ਪਿੰਡਾਂ 'ਚ ਉਹ ਚੇਤਨਾ ਨਹੀਂ ਰਹਿ ਗਈ, ਉਹ ਸੋਚਦੇ ਬੰਦੇ ਜਿਹੜੇ ਨੁਮਾਇੰਦੇ ਨਹੀਂ ਰਹਿ ਗਏ। ਇਸ ਕਾਰਨ ਕਰਕੇ ਜਿਹੜੀ ਸਾਡੇ ਲਈ ਸਾਡੀ ਸਮੱਸਿਆ ਹੈ, ਉਹ ਧੜਿਆਂ ਤੋਂ ਉੱਪਰ ਉੱਠ ਕੇ, ਜਿਵੇਂ ਤੁਸੀਂ ਇਸ ਇਲਾਕੇ ਮਿਸਾਲ ਲੈ ਲਓ, ਇੱਥੇ ਤੁਸੀਂ ਲੋਕ ਇੱਥੇ ਮਿਸ਼ਨ ਕਿਉਂ ਬਣਾਏ?
ਹਾਂਜੀ।
ਇਹ ਸਾਰੇ ਬੰਦੇ ਸਿਆਸੀ ਸਨ, ਕੋਈ ਕਿਸੇ ਪਾਸੇ, ਕਿਸੇ ਪਾਸੇ ਜੀ।
ਬਿਲਕੁਲ।
ਜਦੋਂ ਦਾ ਇਹ ਤੁਸੀਂ ਬਣਾ ਲਿਆ, ਤੁਹਾਡੇ ਕੋਲ ਸਿਆਸਤਦਾਨ ਡਰਨਾ ਸ਼ੁਰੂ ਹੋ ਗਿਆ। ਹੁਣ ਵੀ ਅੰਦਰ ਬੈਠੇ ਗੱਲ ਕਰ ਰਹੇ ਸਨ ਕਿ ਅੱਜ ਇਲਾਕੇ ਦਾ ਰਾਜਨੀਤਿਕ ਬੰਦੇ ਸਾਡੇ ਕੋਲ ਡਰਦੇ ਨੇ। ਇਹ ਤਾਕਤ ਹੈ ਧੜਾ ਮੁਕਤ ਹੋਣ ਦੀ, ਤੇ ਧੜੇ ਵਿੱਚ ਜਾ ਕੇ, ਧੜੇ ਵਿੱਚ ਗਿਆ ਤੇ ਬੰਦਾ ਗੁਲਾਮ ਹੋ ਗਿਆ, ਇੰਨੇ ਕੁ ਤਾਂ ਰਹਿ ਗਿਆ। ਬਾਹਰ ਨਿਕਲਿਆ, ਸਮੁੰਦਰ ਵਾਲੇ ਪਾਸੇ ਚਲੇ ਗਏ। ਅਸੀਂ ਹੀ ਕਹਿੰਦੇ ਹਾਂ ਕਿ ਤੁਸੀਂ ਧੜਾ ਮੁਕਤ ਹੋ ਕੇ ਜਿਓ, ਨਿਰਭਉ, ਨਿਰਵੈਰ ਤੇ ਨਿਰਪੱਖ, ਇਹ ਤਿੰਨੇ ਖੂਬੀਆਂ ਸਾਡੇ 'ਚ ਹੋਣੀਆਂ ਚਾਹੀਦੀਆਂ ਨੇ ਆਪਣਾ ਕੰਮ ਕਰਨ
ਅੱਛਾ, ਜਿਸ ਤਰੀਕੇ ਨਾਲ ਪਹਿਲਾਂ ਪਿੰਡਾਂ ਦੇ ਵਿੱਚ ਹੀ ਫੈਸਲੇ ਹੋ ਜਾਂਦੇ ਸੀ, ਕੋਈ ਲੜਾਈ ਝਗੜੇ ਦਾ, ਕੋਈ ਪਿੰਡ ਦੇ ਵਿੱਚ ਕੋਈ ਮਸਲਾ ਹੋ ਗਿਆ, ਪਰ ਹੁਣ ਛੋਟੀ ਛੋਟੀ ਗੱਲ ਪਿੱਛੇ ਥਾਣੇ ਨੂੰ ਭੱਜਦੇ ਨੇ ਲੋਕ। ਅਗਰ ਪਿੰਡ ਦੇ ਵਿੱਚ ਗ੍ਰਾਮ ਸਭਾ ਜਾਂ ਪਿੰਡ ਦੇ ਵਿੱਚ ਪਿਆਰ ਰਹੇਗਾ, ਆਪਸੀ ਏਕਤਾ ਹੋਏਗੀ, ਲੱਗਦਾ ਕਿ ਥਾਣੇ ਦੇ ਪੈਸੇ ਹੀ ਬਚਣਗੇ, ਦੂਜੇ ਪਾਸੇ ਥਾਣੇਦਾਰ ਵੀ ਦੂਰ ਤੋਂ ਡਰੇਗਾ ਸਰਪੰਚਾਂ ਤੋਂ ਕਿ ਹਾਂ, ਬਾਕੀ ਇਹਨਾਂ ਦੇ ਪਿੰਡਾਂ ਦੇ ਵਿੱਚ ਏਕਤਾ ਹੈ।
ਨਹੀਂ, ਅਗਰ ਪਿੰਡ ਵਾਲੇ ਜਾਗ ਜਾਣ ਤੇ ਅਸੀਂ ਹਦਾਇਤੀ ਤੌਰ ਤੇ ਕਹਿ ਸਕਦੇ ਹਾਂ, ਸਾਡੇ ਪਿੰਡ ਕਿਸੇ ਪੁਲਿਸ ਵਾਲਾ ਬੰਦਾ ਵੜ ਨਹੀਂ ਸਕਦਾ। ਅਸੀਂ ਉਹਨਾਂ ਦਾ ਦਾਖਲੇ ਤੇ ਪਾਬੰਦੀ ਲਾ ਸਕਦੇ ਹਾਂ। ਇਹ ਸਾਡੇ ਕੋਲ ਤਾਕਤ ਹੈ, ਪਰ ਤਾਕਤ ਤਾਂ ਹੈ ਜੇ ਉਹਦੀ ਵਰਤੋਂ ਕਰੀਏ ਤਾਂ। ਉਹ ਚਾਹੁੰਦੇ ਨੇ ਪਿੰਡਾਂ ਲੋਕ ਲੜਨ ਤੇ ਸਾਡੇ ਚੁੰਗਲ 'ਚ ਫਸਣ, ਪੈਸੇ ਦੇਣ। ਅੱਜ ਸਿਆਸੀ ਲੋਕ ਵੀ ਧੜਿਆਂ 'ਚ ਵੰਡ ਕੇ ਆਪਣੇ ਹੀ ਵਰਕਰਾਂ ਕੋਲ ਪੈਸੇ ਲੈ ਕੇ ਆਪਣੀ ਰੋਟੀਆਂ ਸੇਕ ਰਹੇ ਨੇ। ਉਹ ਗਲਤ ਹੈ। ਇਹ ਜਦੋਂ ਇਹ ਆਪਾਂ ਕੰਮ ਕਰਾਂਗੇ, ਲੋਕਾਂ 'ਚ ਚੇਤਨਾ ਆਏਗੀ।
ਥਾਣੇ ਦੂਰ ਭੱਜਣਗੇ, ਅਦਾਲਤ, ਜਿਵੇਂ ਉਹਨਾਂ ਕਵਿਤਾ ਹੀ ਬੋਲੀ ਹੈ ਕਿ ਅਸੀਂ ਹੁਣ ਪੈਸਾ ਅਦਾਲਤਾਂ 'ਚ ਜਾ ਕੇ ਭਰਦੇ ਹਾਂ, ਤੇ ਕਿਉਂ ਭਰਦੇ ਹਾਂ? ਕੋਈ ਬੇਸਮਝੀ ਨਾਲ ਭਰ ਰਹੇ ਹਾਂ। ਸਮਝ ਵੱਡੀ ਕਰੀਏ ਤਾਂ ਕਿ ਬੇਸਮਝੀ ਦਾ ਦਰਵਾਜ਼ਾ ਬੰਦ ਹੋ ਜਾਏ।
ਅੱਛਾ, ਜਿਸ ਤਰੀਕੇ ਨਾਲ ਲੀਡਰ ਅੱਜ ਕੱਲ੍ਹ ਆਣ ਕੇ ਪਿੰਡਾਂ ਦੇ ਵਿੱਚ ਕਈ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਅਗਰ ਤੁਸੀਂ ਸਵਾਲ ਪੁੱਛਦੇ ਹੋ ਤਾਂ ਇਹਨਾਂ ਦਾ ਨਾਮ ਲਿਖੋ ਬਈ, ਨਾਲ ਦੀ ਨਾਲ ਪੀਏ ਨੂੰ ਕਹਿੰਦੇ ਕਿ ਨਾਮ ਲਿਖੋ ਜਿਹੜਾ ਬੰਦਾ ਸਵਾਲ ਪੁੱਛ ਰਿਹਾ ਹੈ, ਤਾਂ ਟਾਰਗੇਟ ਕੀਤਾ ਜਾਂਦਾ ਉਹਨਾਂ ਨੂੰ, ਉਹਨਾਂ ਦੇ ਉੱਤੇ ਪਰਚੇ ਹੀ ਪਾਏ ਜਾਂਦੇ ਨੇ। ਉਹਨਾਂ ਤੋਂ ਕਿਵੇਂ ਬਚਾਅ ਹੋ ਸਕਦਾ ਨੌਜਵਾਨਾਂ ਦਾ?
ਨਹੀਂ ਜੀ, ਗੱਲ ਇਹ ਨੌਜਵਾਨ ਜਥੇਬੰਦ ਕਰਨਾ ਪਏਗਾ। ਮੰਨ ਲਓ ਆਪਣੀ ਜਥੇਬੰਦੀ ਹੈ, ਇਹਦਾ ਇੱਕ ਯੂਥ ਵਿੰਗ ਬਣਾ ਦਿਓ। ਜਦੋਂ ਤੁਹਾਡੇ ਵੱਡਿਆਂ ਦੇ ਉੱਤੇ ਛਤਰ ਛਾਇਆ ਮਿਲ ਜਾਏਗੀ, ਉਹ ਸਵਾਲ ਪੁੱਛਣਗੇ, ਅਸੀਂ ਮਗਰਲੇ ਪਾਸੇ ਉਹਨਾਂ ਨੌਜਵਾਨਾਂ ਦੀ ਪਿੱਠ ਤੇ ਖਲੋਤੇ ਹਾਂ। ਜਦੋਂ ਕੱਲਾ ਤੇ ਕੱਲਾ ਨੌਜਵਾਨ ਪੁੱਛਦਾ, ਫਿਰ ਉਹਨੂੰ ਘੇਰਦੇ ਨੇ, ਉਹਨੂੰ ਡਰ ਲੱਗਦਾ ਹੈ ਕਿ ਅੱਗੇ ਜਾ ਕੇ ਸਾਨੂੰ ਇਹ ਜੇ ਲਾਮਬੰਦ ਹੋ ਗਏ, ਸਾਡਾ ਰਾਹ ਰੋਕਣਗੇ। ਇਸ ਕਰਕੇ ਨੌਜਵਾਨੀ ਦਾ ਦਬਾਅ ਹੈ, ਸਾਨੂੰ ਇਹ ਚੰਗਾ ਸੰਕੇਤ ਹੈ, ਉਹ ਰੋਕਦੇ ਨੇ ਤੇ ਸਾਨੂੰ ਲਾਮਬੰਦ ਹੋ ਕੇ ਇਹਦਾ ਮੁਕਾਬਲਾ ਕਰਨਾ ਪਏਗਾ।
ਲਾਸਟ ਸਵਾਲ ਹੈ, 30 ਸਤੰਬਰ ਨੂੰ ਤੁਸੀਂ ਦੱਸਿਆ ਰਹੇ ਵੱਡਾ ਇਕੱਠ ਬੁਲਾ ਰਹੇ ਹੋ, ਸਾਰੇ ਪੰਜਾਬ ਤੋਂ ਲੋਕ ਉਸ ਇਕੱਠ ਦੇ ਵਿੱਚ ਹੋਣਗੇ, ਬੁੱਧੀਜੀਵੀ ਹੋਣਗੇ, ਤੁਹਾਡੇ ਵਰਗੇ ਜਥੇਦਾਰ ਵੀ ਹੋਣਗੇ, ਪਰ ਦੱਸਿਆ ਜਾ ਰਿਹਾ ਕਿ ਤੁਸੀਂ ਸਪੀਚ ਜਿਹੜੀ ਕੀਤੀ ਉਹਦੇ ਵਿੱਚ ਕਿਹਾ ਕਿ ਅਨੰਦਪੁਰ ਸਾਹਿਬ ਦੇ ਮਤੇ ਬਾਰੇ ਵੀ ਗੱਲ ਹੋ ਸਕਦੀ ਹੈ। ਲੱਗਦਾ ਕਿ ਕਿਤੇ ਨਾ ਕਿਤੇ ਇਹ ਮੁਹਿੰਮ ਸ਼ੁਰੂ ਹੋ ਸਕਦੀ ਹੈ ਅਨੰਦਪੁਰ ਸਾਹਿਬ ਮਤੇ
ਨਹੀਂ, ਗੱਲ ਹੈ ਕਿ ਇਹ ਤਾਂ ਜਦੋਂ ਸਮਾਜਿਕ ਮੁੱਦਿਆਂ ਤੇ ਕੰਮ ਕਰਦੇ ਆ ਨਾ, ਤੇ ਵੱਡੇ ਮੁੱਦੇ ਆਪਣੇ ਆਪ ਹੀ ਉੱਭਰਨੇ ਸ਼ੁਰੂ ਹੋ ਜਾਂਦੇ ਨੇ, ਲੋਕਾਂ ਦੇ ਵਿੱਚੋਂ ਜਜ਼ਬਾ ਪੈਦਾ ਹੁੰਦਾ ਹੈ। ਤੇ ਕੰਮ ਕਿਹਨੇ ਕਰਨਾ ਹੈ? ਲੋਕ, ਪੰਜਾਬ ਦੇ ਵਾਸੀਆਂ ਨੇ ਕੰਮ ਕਰਨਾ ਹੈ। ਤੇ ਪੰਜਾਬ ਦੇ ਵਾਸੀ ਕਿਸੇ ਵੀ ਮੁੱਦੇ ਨੂੰ ਅੱਗੇ ਲੈ ਕੇ ਅਗਲੀ ਸਰਗਰਮੀ ਕਰ ਸਕਦੇ ਨੇ।
ਬਿਲਕੁਲ ਜੀ, ਦੇਖੋ ਕਿ ਇਹ ਸਨ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ, ਜਿਨ੍ਹਾਂ ਵੱਲੋਂ ਉਹ ਜਾਣਕਾਰੀ ਦਿੱਤੀ ਗਈ ਹੈ ਕਿ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਵੋਟਾਂ ਆ ਰਹੀਆਂ ਨੇ, ਆਪਣੇ ਹੱਕ ਪਛਾਣੋ, ਗ੍ਰਾਮ ਸਭਾ ਦੇ ਵਿੱਚ ਮਤੇ ਬੁਲਾ ਕੇ ਉਸ ਸਰਪੰਚ ਨੂੰ ਬਣਾਓ ਜਿਹੜਾ ਸਰਪੰਚ ਪਿੰਡ ਦੇ ਵਿੱਚ ਗ੍ਰਾਮ ਸਭਾ ਦੇ ਵਿੱਚ ਹੀ ਫੈਸਲੇ ਕਰੇ, ਦੂਜੇ ਪਾਸੇ ਕੋਈ ਲੜਾਈ ਝਗੜਾ ਹੈ ਉਸ ਨੂੰ ਪਿੰਡ ਦੇ ਵਿੱਚ ਹੀ ਨਿਬੇੜੇ। ਤਾਂ ਇਹ ਜਿਹੜੀ ਸੁਚੇਤ ਹੋਣ ਦੀ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਬੁੱਧੀਜੀਵੀਆਂ ਵੱਲੋਂ। ਦੇਖਦੇ ਹਾਂ ਕਿ ਹੁਣ 12,000 ਤੋਂ ਵੱਧ ਪਿੰਡਾਂ ਦੇ ਵਿੱਚ ਇਹਨਾਂ ਨੇ ਇੱਕ ਚੇਤਨਾ ਮਾਰਚ ਲੈ ਕੇ ਜਾਣਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਹੈ। ਕਿੰਨੇ ਕੁ ਪੰਚਾਇਤਾਂ ਸਰਬਸੰਮਤੀ ਨਾਲ ਬਣਦੀਆਂ ਨੇ, ਕਿੰਨੇ ਕੁ ਲੋਕ ਜਾਗਰੂਕ ਹੁੰਦੇ ਨੇ, ਤੁਹਾਨੂੰ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।